ਹੈਲੋ ਦੋਸਤੋ, ਤੇ ਅੱਜ ਆਪਾਂ ਇੱਕ ਫਿਲਮ ਦਾ ਰਿਵਿਊ ਕਰਨ ਜਾ ਰਹੇ ਹਾਂ, ਸਨਮ ਤੇਰੀ ਕਸਮ। ਆਪਾਂ ਜਿਵੇਂ ਪਹਿਲਾਂ ਕਹਾਣੀਆਂ ਸੁਣਾਉਂਦੇ ਹੁੰਦੇ ਹਾਂ ਤੇ ਜਾਂ ਕਿਸੇ ਬੁੱਕ ਦਾ ਰਿਵਿਊ ਕਰਦੇ ਹੁੰਦੇ ਹਾਂ ਜਾਂ ਕੋਈ ਨਾ ਕੋਈ ਆਪਾਂ ਕਿਸੇ ਚੰਗੇ ਬੰਦੇ ਤੋਂ ਕਹਾਣੀਆਂ ਤੁਹਾਨੂੰ ਪੇਸ਼ ਕਰਵਾਉਂਦੇ ਹਾਂ। ਅੱਜ ਦੀ ਜਿਹੜੀ ਫਿਲਮ ਆ, ਉਹ ਬਹੁਤ ਵਧੀਆ, ਸਨਮ ਤੇਰੀ ਕਸਮ। ਇਹ ਕੁੜੀ ਆ ਜਿਹੜੀ ਇਹਦੀ ਫੋਟੋ ਦੇਖ ਰਹੇ ਹੋ, ਇਹਦਾ ਕਰੈਕਟਰ ਉਹਦੇ ਵਿੱਚ ਸਰੂ ਦਾ, ਨਾਮ ਇਹਦਾ ਸਰੂ ਆ, ਕਿਉਂਕਿ ਇਹ ਸਾਊਥ ਦੀ ਫਿਲਮ ਆ ਤਾਂ ਕਰੈਕਟਰ ਵੀ ਉੱਦਾਂ ਦੇ ਆ। ਤੇ ਇਹ ਕੁੜੀ ਜਿਹੜੀ, ਇਹਦੇ ਆਲੇ ਦੁਆਲੇ ਇਹ ਕਹਾਣੀ ਘੁੰਮਦੀ ਆ। ਸਰੂ ਨਾਂ ਦੀ ਇਹ ਕੁੜੀ ਆ। ਪਹਿਲਾਂ ਇਹ ਇੰਨੀ ਸੋਹਣੀ ਨਹੀਂ ਹੁੰਦੀ, ਪਹਿਲਾਂ ਇਹ ਮਤਲਬ ਕਿ ਸਿੰਪਲ ਹੁੰਦੀ ਆ, ਸਾਦੀ ਹੁੰਦੀ ਆ। ਇਹਦੇ ਵਿੱਚ ਜਿਹੜੀ ਫਿਲਮ ਦੇ ਵਿੱਚ ਦਿਖਾਇਆ ਗਿਆ, ਉਹ ਮੇਨ ਕਿ ਇਹ ਦਿਖਾਇਆ ਗਿਆ ਕਿਵੇਂ ਇੱਕ ਪਰਿਵਾਰ ਦੇ ਵਿੱਚ ਰਹਿੰਦੇ ਹੋਏ ਇੱਕੋ ਹੀ ਬੱਚੇ ਦੇ ਨਾਲ ਵਿਤਕਰਾ ਕਿਵੇਂ ਹੁੰਦਾ, ਜ਼ਿੰਦਗੀ ਕਿਵੇਂ ਦਰਿਆਫਤ ਕਰਦੀ ਆ, ਕਿਸਮਤ ਜਿਹੜੀ ਕਿਵੇਂ ਦਰਿਆਫਤ ਕਰਦੀ ਆ, ਹੈ ਨਾ। ਮਾਂ ਪਿਓ ਵੀ ਖੁਦ ਕਿਵੇਂ ਦਰਿਆਫਤ ਕਰਦੇ ਹੈਗੇ, ਹੈ ਨਾ, ਵੀ ਉਹ ਬੱਚੇ ਦੇ ਨਾਲ ਤੇ ਉੱਤੋਂ ਉਹਦੀ ਕਿਸਮਤ ਵੀ ਕਿੱਦਾਂ ਦਰਿਆਫਤ ਕਰਦੀ ਆ ਵਿਚਾਰੇ ਨਾਲ, ਹੈ ਨਾ। ਤੇ ਚਾਹੇ ਉਹ ਮੁੰਡਾ, ਚਾਹੇ ਉਹ ਕੁੜੀ ਆ, ਇਹ ਚਾਹੇ ਇਹਦੇ 'ਚ ਕੁੜੀ ਦੇ ਰਾਹੀਂ ਉਹ ਪੇਸ਼ ਕੀਤੀ ਗਈ ਹੈਗੀ, ਪਰ ਮੇਰੇ ਦਿਲ ਦੇ ਬਹੁਤ ਨਜ਼ਦੀਕ ਹੈ ਫਿਲਮ ਸਨਮ ਤੇਰੀ ਕਸਮ। ਇਹ ਕੁੜੀ ਦਾ ਨਾਂ ਸਰੂ ਹੈਗਾ। ਇਹ ਪਹਿਲਾਂ ਇੰਨੀ ਸੋਹਣੀ ਨਹੀਂ ਹੁੰਦੀ ਗੀ ਤੇ ਇਹ ਬਾਅਦ ਦੇ ਵਿੱਚ ਇਹਦਾ ਮੇਕਓਵਰ ਕਰਵਾਉਂਦਾ ਹੁੰਦਾ ਇਹਦਾ ਜਿਹੜਾ ਬੁਆਏਫਰੈਂਡ ਹੁੰਦਾ ਗਾ। ਕਹਾਣੀ ਸ਼ੁਰੂ ਹੁੰਦੀ ਹੈਗੀ ਇੱਕ ਅਪਾਰਟਮੈਂਟ ਤੋਂ, ਮਤਲਬ ਕਿ ਇੱਕ ਜਿਹੜਾ ਜਿੱਥੇ ਕੋਈ ਵੀ ਰਹਿੰਦਾ ਗਾ, ਮਤਲਬ ਕਿ ਇੱਕ ਸੁਸਾਇਟੀ ਤੋਂ। ਇਹ ਮੁੰਡਾ ਇੰਦਰ ਹੈਗਾ, ਇਹ ਇਹਨਾਂ ਦੇ ਅਪਾਰਟਮੈਂਟ ਦੇ ਵਿੱਚ ਰਹਿਣ ਆਉਂਦਾ ਹੁੰਦਾ ਗਾ। ਇਹ ਪਹਿਲਾਂ ਇਸ ਤਰ੍ਹਾਂ ਦੀ ਹੁੰਦੀ ਹੈਗੀ ਇਹ ਕੁੜੀ। ਤੇ ਸਰੂ ਦੀ ਜਿਹੜੀ ਇੱਕ ਛੋਟੀ ਭੈਣ ਹੁੰਦੀ ਹੈ, ਜਿਹੜੀ ਬਹੁਤ ਮਾਡਰਨ ਹੁੰਦੀ ਹੈਗੀ, ਬਹੁਤ ਸੋਹਣੀ ਹੁੰਦੀ ਹੈ ਇਹਦੇ ਨਾਲੋਂ, ਪਰ ਉਹਦਾ ਇੱਕ ਬੁਆਏਫਰੈਂਡ ਵੀ ਹੁੰਦਾ ਗਾ। ਜਿਹੜੀ ਸਰੂ ਹੁੰਦੀ ਹੈਗੀ, ਉਹ ਸਿੰਪਲ ਸਾਦੀ ਹੁੰਦੀ ਆ, ਜਿਹਦੇ ਕਰਕੇ ਕੋਈ ਉਹਦਾ ਕੋਈ ਨਹੀਂ ਹੁੰਦਾ ਗਰਲ, ਮਤਲਬ ਕਿ ਉਹੋ ਜਿਹਾ ਨਹੀਂ ਚੱਕਰ ਹੁੰਦਾ ਬੁਆਏਫਰੈਂਡ ਵਗੈਰਾ ਦਾ। ਉਹ ਬਾਅਦ ਦੇ ਵਿੱਚ ਕਿਵੇਂ ਬਣਦਾ, ਉਹ ਤੁਹਾਨੂੰ ਪਤਾ ਲੱਗ ਜੂ ਕਹਾਣੀ ਦੇ ਵਿੱਚ ਵੀ ਇੰਦਰ ਤੇ ਇਹਦੀ ਕਿਵੇਂ ਸੈਟਿੰਗ ਹੁੰਦੀ ਹੈਗੀ। ਜਿਹੜਾ ਇੰਦਰ ਹੁੰਦਾ ਗਾ, ਉਹ ਅਪਾਰਟਮੈਂਟ ਦੇ ਵਿੱਚ ਰਹਿਣ ਆਉਂਦਾ ਹੁੰਦਾ ਗਾ ਤੇ ਇੱਕ ਵਾਰੀ ਉਹ ਮਤਲਬ ਕਿ ਜਿਹੜੀ ਬੈਸਟ ਮੇਕਓਵਰ ਵਾਲੀ ਹੁੰਦੀ ਹੈਗੀ, ਮੇਕਅਪ ਕਰਦੀ ਆ ਜਿਹੜੀ, ਉਹ ਇਹਦੀ ਗਰਲਫਰੈਂਡ ਹੁੰਦੀ ਹੈ ਇੰਦਰ ਦੀ। ਇਹ ਗੱਲ ਸਰੂ ਨੂੰ ਪਤਾ ਲੱਗ ਜਾਂਦੀ ਹੈਗੀ। ਸਰੂ ਰਾਤ ਨੂੰ ਲੁਕਦੇ ਹੋਏ, ਡਰਦੇ ਹੋਏ ਇੰਦਰ ਦੇ ਕਮਰੇ 'ਚ ਵਗ ਜਾਂਦੀ ਆ ਵੀ ਮੈਂ ਇਹਨੂੰ ਰਿਕੁਐਸਟ ਕਰਾਂ ਵੀ ਮੈਨੂੰ ਵੀ ਮੇਰਾ ਵੀ ਮੇਕਓਵਰ ਕਰਾ ਦੇ, ਕਿਉਂਕਿ ਮੇਰੀ ਛੇਤੀ ਵਿਆਹ ਹੋ ਜੂ ਛੇਤੀ, ਤਾਂ ਮੇਰੀ ਭੈਣ ਦਾ ਵਿਆਹ ਛੇਤੀ ਹੋ ਜੂ, ਕਿਉਂਕਿ ਮੇਰੀ ਭੈਣ ਨੂੰ ਬਹੁਤ ਅੜਚਣਾਂ ਆਉਂਦੀਆਂ ਗੀਆਂ ਵੀ ਮੇਰੇ ਕਰਕੇ, ਮੇਰੇ ਪਰਿਵਾਰ ਨੂੰ ਬਹੁਤ ਅੜਚਣਾਂ ਆਉਂਦੀਆਂ, ਕਿਉਂਕਿ ਮੈਂ ਵੱਡੀ ਹਾਂ ਤੇ ਛੋਟੀ ਦਾ ਵਿਆਹ ਹੋ ਨਹੀਂ ਰਿਹਾ ਗਾ।
ਅਤੇ ਮੰਮੀ ਪਾਪਾ ਵੀ ਮੇਰੇ ਪਰੇਸ਼ਾਨ ਆਗੇ ਵੀ ਮੇਰੀ ਭੈਣ ਵੀ ਜੈਲਸ ਕਰਦੀ ਆ ਵੀ ਉਹਦਾ ਬੋਆਏਫਰੈਂਡ ਆ ਜਿਹੜਾ ਉਹ ਕਿਸੇ ਹੋਰ ਸ਼ਾਦੀ ਕਰਵਾ ਲੂ। ਨਹੀਂ, ਉਹ ਇਸੇ ਕਰਕੇ ਇੰਦਰ ਦੇ ਕਮਰੇ 'ਚ ਚਲੀ ਜਾਂਦੀ ਆ। ਪਰ ਇੰਦਰ ਦੀ ਜਿਹੜੀ ਗਰਲਫਰੈਂਡ ਹੁੰਦੀ ਆ, ਉਹ ਜਿਹੜੀ ਬੈਸਟ ਮੇਕਓਵਰ ਵਾਲੀ ਹੁੰਦੀ ਆ, ਉਹ ਉਸੇ ਟਾਈਮ ਰਾਤ ਨੂੰ ਕਮਰੇ 'ਚ ਆ ਜਾਂਦੀ ਆ। ਉਹ ਉਹਨਾਂ ਨੂੰ ਗਲਤ ਸਮਝ ਲੈਂਦੀ ਆ ਅਤੇ ਬੋਤਲ ਚਲਾ ਕੇ ਮਾਰਦੀ ਆ ਜਿਹੜੀ ਮਤਲਬ ਕਿ ਹੁੰਦੀ ਹੈਗੀ। ਉਹ ਬੋਤਲ ਜਦੋਂ ਚਲਾ ਕੇ ਮਾਰਦੀ ਆ ਤਾਂ ਜਿਹੜਾ ਇੰਦਰ ਹੁੰਦਾ ਇਹ ਮੁੰਡਾ, ਉਹ ਬੋਤਲ ਇਹਦੇ ਲੱਗ ਜਾਂਦੀ ਆ, ਇਹ ਬੈਕ ਦੇ ਵਿੱਚ, ਢੂਹੀ ਦੇ ਵਿੱਚ ਲੱਗ ਜਾਂਦੀ ਆ। ਇਹਨੂੰ ਸਾਂਭਦੇ ਸਾਂਭਦੇ ਮਤਲਬ ਕਿ ਸਰੂ ਨੂੰ ਸਾਰੀ ਰਾਤ ਲੰਘ ਜਾਂਦੀ ਹੈਗੀ। ਅਤੇ ਸਰੂ ਨੂੰ ਜਦੋਂ ਸਾਰੀ ਰਾਤ ਲੰਘ ਜਾਂਦੀ ਆ ਤਾਂ ਤੜਕੇ ਸਿਕਿਉਰਿਟੀ ਗਾਰਡ ਦੇਖ ਲੈਂਦਾ ਅਤੇ ਇਹਦੇ ਜਿਹੜੇ ਪਾਪਾ ਹੁੰਦੇ ਆ ਉਹਨੂੰ ਕੋਈ ਗਲਤਫਹਿਮੀ, ਬਹੁਤ ਜ਼ਿਆਦਾ ਗਲਤਫਹਿਮੀ ਪੈ ਜਾਂਦੀ ਆ। ਅਤੇ ਉਹਦੇ ਪਾਪਾ ਜਿਹੜੇ ਹੁੰਦੇ ਆ ਉਹ ਇਹਨੂੰ ਜਿਉਂਦੀ ਨੂੰ ਹੀ ਇਹ ਸਮਝ ਲੈਂਦੇ ਆ ਵੀ ਇਹ ਸਾਡੇ ਬੰਨਿਓ ਅੱਜ ਤੋਂ ਸੰਸਾਰ 'ਤੇ ਜਿਉਂਦੀ ਨਹੀਂ ਹੈਗੀ ਗੀ। ਵਿਚਾਰੀ ਦੀ ਕਿਸਮਤ 'ਤੇ ਦੇਖੋ ਵੀ ਕਰਨ ਚੰਗਾ ਗਈ ਹੁੰਦੀ ਆ ਅਤੇ ਲੈ ਕੇ ਕੀ ਆਉਂਦੀ ਆ, ਹੈ ਨਾ। ਫਿਰ ਇੰਦਰ ਦੇ ਨਾਲ ਹੀ ਇਹ ਰਹਿੰਦੀ ਆ। ਉੱਧਰੋਂ ਇੰਦਰ ਦਾ ਵੀ ਬ੍ਰੇਕਅਪ ਹੋ ਜਾਂਦਾ ਉਹਦੇ ਨਾਲ, ਉਹ ਕੁੜੀ ਨਾਲ ਜਿਹੜੀ ਮੇਕਓਵਰ ਕਰਦੀ ਹੁੰਦੀ ਆ। ਇਸ ਤੋਂ ਬਾਅਦ ਜਿਹੜੀ ਇਹ ਇੰਦਰ ਦੇ ਨਾਲ ਹੀ ਇਹਦਾ ਰਹਿਣਾ ਸਹਿਣਾ ਹੋ ਜਾਂਦਾ ਗਾ। ਪਰ ਇੰਦਰ ਦੀ ਵੀ ਇੱਕ ਕਹਾਣੀ ਹੁੰਦੀ ਆ ਵੀ ਇੰਦਰ ਇੱਕ ਵਧੀਆ ਘਰ ਤੋਂ ਹੁੰਦਾ ਗਾ ਮੁੰਡਾ। ਇੰਦਰ ਦਾ ਡੈਡੀ ਇੱਕ ਸੀਨ ਦੇ ਵਿੱਚ ਮਿਲਦਾ ਗਾ ਜਿਹੜਾ ਇਹਨਾਂ ਨੂੰ ਇੱਕ ਸੀਨ ਦੇ ਰਾਹੀਂ ਮਿਲਦਾ ਗਾ। ਉਸ ਸੀਨ ਦੇ ਵਿੱਚ ਸਰੂ ਆ ਜਿਹੜੀ ਉਹ ਦੋਨਾਂ ਦਾ ਮੇਲ ਮਿਲਾਪ ਹੋ ਜਾਂਦਾ ਗਾ। ਹੌਲੀ ਹੌਲੀ ਜਿਹੜੀ ਸਰੂ ਹੁੰਦੀ ਹੈਗੀ, ਸਰੂ ਨੂੰ ਇੱਕ ਪ੍ਰੋਬਲਮ ਹੁੰਦੀ ਹੈ, ਇਹਦੇ ਨੱਕ 'ਚੋਂ ਲਹੂ ਆਉਂਦਾ ਹੁੰਦਾ ਹੈਗਾ। ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਹਸਪਤਾਲ ਦੀ ਸਟੇਜ 'ਤੇ, ਹਸਪਤਾਲ ਦੇ ਵਿੱਚ ਹੈ, ਇਹ ਆਖਰੀ ਸਟੇਜ 'ਤੇ ਹੁੰਦੀ ਹੈ ਇਸ ਸੀਨ ਦੇ ਵਿੱਚ। ਇੱਥੇ ਇਹਦਾ ਪਾਪਾ, ਇੰਦਰ ਦਾ ਪਾਪਾ ਵੀ ਇਹਨੂੰ ਮਿਲ ਜਾਂਦਾ ਗਾ ਅਤੇ ਇੰਦਰ ਦਾ ਪਾਪਾ ਇਹਨੂੰ ਐਕਸੈਪਟ ਵੀ ਕਰ ਲੈਂਦਾ। ਇਹਨਾਂ ਦੋਨਾਂ ਦੀ ਜਿਹੜੀ ਮੈਰਿਜ ਵੀ ਹੋ ਜਾਂਦੀ ਆ। ਪਰ ਇਸ ਮੈਰਿਜ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ, ਕਿਉਂਕਿ ਸਰੂ ਦਾ ਪਾਪਾ ਇਹਨੂੰ ਇਹੀ ਸਮਝ ਚੁੱਕਿਆ ਹੁੰਦਾ ਵੀ ਇਹ ਸਾਡੇ ਲਈ ਜਹਾਨ ਤੋਂ ਵਗ ਗਈ, ਹੈ ਨਾ। ਵਿਚਾਰੀ ਦੁੱਖ ਝੱਲਦੀ ਆ, ਹੈ ਨਾ। ਅਤੇ ਇਹਦੀ ਛੋਟੀ ਭੈਣ ਦਾ ਵੀ ਵਿਆਹ ਹੋ ਜਾਂਦਾ ਗਾ ਅਤੇ ਛੋਟੀ ਭੈਣ ਦਾ ਵਿਆਹ ਇਹ ਵਿਚਾਰੀ ਵੀਡੀਓ 'ਤੇ ਦੇਖਦੀ ਹੈਗੀ, ਜਿਹੜੇ ਪੈਲਸ ਦੇ ਵਿੱਚ ਇਹਦੀ ਭੈਣ ਦਾ ਵਿਆਹ ਹੋਇਆ ਹੁੰਦਾ ਗਾ। ਉਹ ਗਾਣੇ ਦੇ ਵਿੱਚ ਮਤਲਬ ਕਿ ਗਾਣਾ ਚੱਲਦਾ ਗਾ ਫਿਲਮ ਦੇ ਵਿੱਚ। ਫਿਰ ਇਹ ਟੀਵੀ 'ਤੇ ਮਤਲਬ ਕਿ ਆਪਦੀ ਭੈਣ ਦਾ ਸਾਰਾ ਉਹ ਜਿਹੜਾ ਉਹ ਦੇਖਦੀ ਹੈਗੀ ਪ੍ਰੋਗਰਾਮ ਦਾ ਵਿਆਹ ਦਾ ਪ੍ਰੋਗਰਾਮ। ਉਹ ਜਦੋਂ ਉੱਥੇ ਵਿਚਾਰੀ ਦਿਲ ਜਿਹਾ ਧਾਰ ਲੈਂਦੀ ਆ। ਇਹ ਵੀ ਬਹੁਤ ਕੁਛ ਇਹ ਫਿਲਮ ਦੇ ਵਿੱਚ ਦਿਖਾਇਆ ਗਿਆ, ਹੈ ਨਾ, ਵੀ ਕਿੱਦਾਂ ਬੰਦਾ ਆਪਦੇ ਆਪ ਤੋਂ ਦੂਰ ਭੱਜਦਾ ਜਾਂ ਕਿਸੇ ਦਾ ਚੰਗਾ ਵੀ ਕਰਦਾ, ਉਹਦਾ ਮਾੜਾ ਹੀ ਹੁੰਦਾ ਗਾ, ਹੈ ਨਾ। ਅਤੇ ਮੈਨੂੰ ਬੜੀ ਇਮੋਸ਼ਨਲ ਲੱਗੀ ਇਹ ਫਿਲਮ। ਇਹ ਖਾਸ ਗੱਲ ਇੱਕ ਨੋਟ ਰੱਖਿਓ ਪੁਆਇੰਟ ਵੀ ਜਿਵੇਂ ਇਹਦੇ ਨੱਕ 'ਚੋਂ ਲਹੂ ਆਉਂਦਾ ਹੁੰਦਾ, ਸਾਰੇ ਐਂ ਕਹਿੰਦੇ ਹੁੰਦੇ ਆ ਵੀ ਚਲੋ ਛੋਟੀ ਮੋਟੀ ਬਿਮਾਰੀ ਆ, ਕੁਛ ਤਾਂ ਹੁਣ ਮਤਲਬ ਕਿ ਮੈਂ ਇੱਕ ਕਰੈਕਟਰ ਨੂੰ ਇਹੋ ਜਿਹੇ ਨੂੰ ਜਾਣਦਾ ਵੀ ਹਾਂ ਜਿਹੜਾ ਜ਼ਿੰਦਗੀ ਲੈਵਲ ਦੇ ਵਿੱਚ ਖੁਦ ਵੀ ਜਿਊਇਆ ਇਸ ਜ਼ਿੰਦਗੀ ਨੂੰ। ਲੋਕ ਡਰਾਮਾ ਕਹਿੰਦੇ ਆ ਜਿਵੇਂ, ਹੈ ਨਾ, ਪਰ ਉਹ ਡਰਾਮਾ ਨਹੀਂ ਹੁੰਦਾ ਅਸਲ ਦੇ ਵਿੱਚ। ਐਂਡ 'ਤੇ ਜਾ ਕੇ ਹੋਸਪਿਟਲ ਦੇ ਵਿੱਚ ਪਤਾ ਲੱਗਦਾ ਵੀ ਇਹ ਕਿਸੇ ਗੰਭੀਰ ਬਿਮਾਰੀ ਦੇ ਨਾਲ ਮਤਲਬ ਕਿ ਜੂਝ ਰਹੀ ਹੈਗੀ, ਹੈ ਨਾ। ਅਤੇ ਐਂਡ 'ਤੇ ਫਿਰ ਇੰਦਰ ਜਦੋਂ ਇਸ ਸਟੇਜ ਦੇ ਉੱਤੇ ਇਹਦੇ ਨਾਲ ਹੁੰਦਾ ਗਾ, ਇਹਦਾ ਸਾਥ ਦੇ ਰਿਹਾ ਹੁੰਦਾ, ਇਹਦਾ ਪਾਪਾ ਵੀ ਇੱਥੇ ਹੁੰਦਾ, ਸਾਰਾ ਪਰਿਵਾਰ ਮਿਲ ਜਾਂਦਾ। ਪਰ ਜਿਹੜਾ ਇਹਦਾ ਪਰਿਵਾਰ ਹੁੰਦਾ, ਉਹ ਇਹਨੂੰ ਐਕਸੈਪਟ ਨਹੀਂ ਕਰਦਾ ਗਾ। ਜਿਹੜਾ ਸਰੂ ਦਾ ਪਰਿਵਾਰ ਆ, ਉਹ ਇਹਨੂੰ ਐਕਸੈਪਟ ਨਹੀਂ ਕਰ ਰਿਹਾ ਹੁੰਦਾ। ਹੋਰ ਪਰਿਵਾਰ ਐਕਸੈਪਟ ਕਰ ਰਿਹਾ ਹੁੰਦਾ, ਖਾਸ ਕਰ ਇਹਦਾ ਪਾਪਾ ਨਹੀਂ ਐਕਸੈਪਟ ਕਰ ਰਿਹਾ ਹੁੰਦਾ, ਹੈ ਨਾ। ਇਸ ਸੀਨ ਦੇ ਵਿੱਚ ਸਰੂ ਆ ਜਿਹੜੀ, ਉਹ ਇਹਨੂੰ ਮਿਲੀ ਹੁੰਦੀ ਹੈਗੀ, ਹੈ ਨਾ, ਅਤੇ ਬਹੁਤ ਕੁਛ ਪਾਪੜ ਵਿਚਾਰੀ ਵੇਲਦੀ ਹੈਗੀ। ਅਤੇ ਇਹ ਸੀਨ ਵੀ ਦੇਖਣ ਵਾਲਾ ਹੈਗਾ। ਇਹਦੇ ਵਿੱਚ ਵੀ ਵਿਚਾਰੀ ਦੀ ਕਹਿ ਲਈਏ ਬੇਬਸੀ ਆ ਜਿਹੜੀ ਇੱਕ, ਅਤੇ ਉਹਨੂੰ ਮਜਬੂਰ ਹੋ ਕੇ ਕਿਸੇ ਮੁੰਡੇ ਦੇ ਕਰਕੇ, ਹੈ ਨਾ, ਵੀ ਉਹ ਮੈਨੂੰ ਪਸੰਦ ਕਰੂਗਾ ਜਾਂ ਹੋਰ, ਉਹਦੇ ਕਰਕੇ ਇਹਨੂੰ ਭਾਲੂ ਜਿਹਾ ਬਣ ਕੇ ਆਉਣਾ ਪੈਂਦਾ। ਇਹ ਲਿਫਟ ਦੇ ਵਿੱਚ ਟੱਕਰਦੀ ਹੁੰਦੀ ਹੈ ਇੰਦਰ ਨੂੰ, ਹੈ ਨਾ, ਅਤੇ ਇਹ ਬਸ ਇੱਦਾਂ ਇੱਦਾਂ ਇਹ ਮਿਲੀ ਜਾਂਦੇ ਆ। ਜਿਹੜਾ ਇਸ ਤੋਂ ਬਾਅਦ ਇਸ ਸੀਨ ਦੇ ਰਾਹੀਂ ਮਤਲਬ ਕਿ ਇਹ ਦਿਖਾਇਆ ਵੀ ਜਾਂਦਾ ਵੀ ਇਹ ਕਿੰਨੀ ਭੋਲੀ ਸੀ ਜਾਂ ਕਿੰਨਾ, ਹੈ ਨਾ। ਲੋਕ ਸਿੰਪਲਸਿਟੀ ਨੂੰ ਪਸੰਦ ਨਹੀਂ ਕਰਦੇ, ਸਾਦਗੀ ਨੂੰ ਪਸੰਦ ਨਹੀਂ ਕਰਦੇ, ਲੋਕ ਬਾਹਰੀ ਦਿਖਾਵੇ 'ਤੇ ਜਾਂਦੇ ਹੈਗੇ, ਹੈ ਨਾ। ਉਹ ਸਾਰੀਆਂ ਇਹਦੇ ਵਿੱਚ ਚੀਜ਼ਾਂ ਦਿਖਾਈਆਂ ਗਈਆਂ, ਜਾਂ ਜਿਹੜੀ ਕਿਸਮਤ ਆ ਉਹ ਕਿੰਨਾ ਧੱਕਾ ਕਰਦੀ ਹੈ, ਜਾਂ ਮਾਂ ਪਿਓ, ਹੈ ਨਾ, ਕਿੰਨੀ ਦਰਿਆਵਤ ਕਰਦੇ ਹੈਗੇ ਵੀ ਜੇ ਬੱਚਾ ਸੋਹਣਾ ਨਹੀਂ ਜਾਂ ਬੱਚੇ ਦਾ ਕਿਸੇ ਵੀ ਲੈਵਲ 'ਤੇ ਵੀਕ ਆ ਬੱਚਾ, ਹੈ ਨਾ, ਤਾਂ ਮਾਂ ਪਿਓ ਕਿੰਨਾ ਉਹਨੂੰ ਪਿੱਛੇ ਸਿੱਟ ਦਿੰਦੇ ਹੈਗੇ। ਉਹ ਇਹਦੇ ਵਿੱਚ, ਇਹ ਫਿਲਮ ਦੇ ਵਿੱਚ ਦਿਖਾਇਆ ਗਿਆ ਹੈਗਾ। ਅਤੇ ਫਿਰ ਇਸ ਤੋਂ ਬਾਅਦ ਗੱਲ ਕਰਦੇ ਆਂਗੇ ਵੀ ਇਹਦੇ ਪਰਿਵਾਰ ਦੀ, ਆਪਾਂ ਟੂ ਪੁਆਇੰਟ ਦੀ ਗੱਲ ਕਰਦੇ ਹਾਂ ਵੀ ਇਹਦਾ ਪਰਿਵਾਰ ਜਿਹੜਾ ਹੁੰਦਾ ਨਹੀਂ ਐਕਸੈਪਟ ਕਰਦਾ ਗਾ ਵੀ ਇਹ ਤਾਂ ਸਾਡੇ ਬੰਨਿਓਂ ਜਾ ਚੁੱਕੀ ਹੈ। ਖਾਸ ਕਰ ਇਹਦੀ ਮਾਂ ਤਾਂ ਮੋਹ ਕਰਦੀ ਹੁੰਦੀ, ਇਹਦਾ ਪਿਓ ਬਿਲਕੁਲ ਨਹੀਂ ਮੋਹ ਕਰਦਾ ਹੁੰਦਾ ਗਾ। ਜਦੋਂ ਲਾਸਟ ਸਟੇਜ ਵਾਲਾ ਸੀਨ ਚੱਲ ਪੈਂਦਾ ਗਾ ਵੀ ਲਾਸਟ ਸੀਨ ਸਟੇਜ 'ਤੇ ਹੁੰਦੀ ਆ, ਇਹਦਾ ਸਰੂ ਦਾ ਪਾਪਾ ਹੁੰਦਾ ਗਾ, ਇਹ ਜਿਹੜੇ ਬਾਪੂ ਜੀ ਹੁੰਦੇ ਆ, ਮਤਲਬ ਕਿ ਇਹ ਸਰੂ ਦਾ ਪਾਪਾ ਹੁੰਦਾ। ਫਿਰ ਇੰਦਰ ਇਹਨਾਂ ਦੇ ਘਰੇ ਜਾ ਵੜਦਾ। ਇਹਨਾਂ ਦੇ ਘਰੇ ਜਾ ਕੇ ਉਹ ਦੇਖਦਾ ਵੀ ਇਹਦੀ ਫੋਟੋ ਦੇ ਉੱਤੇ ਫੁੱਲ ਚੜ੍ਹਾਏ ਵੇ ਹੁੰਦੇ ਹੈਗੇ ਸਰੂ ਦੀ ਫੋਟੋ 'ਤੇ। ਅਤੇ ਫਿਰ ਇੰਦਰ ਜਾ ਕੇ ਗੁੱਸੇ ਦੇ ਵਿੱਚ ਉਹ ਸਾਰੀਆਂ ਫੋਟੋਆਂ ਫੋਟੋਆਂ ਲਾਹ ਦਿੰਦਾ ਗਾ, ਫੋਟੋਆਂ ਤੋਂ ਹਾਰ ਵਗੈਰਾ ਲਾਹ ਦਿੰਦਾ ਗਾ। ਅਤੇ ਫਿਰ ਇਹ ਇਹਨਾਂ ਨੂੰ ਦੱਸਦਾ ਵੀ ਉਹ ਤਾਂ ਵੈਸੇ ਵੀ ਵਿਚਾਰੀ ਜਾਣ ਯੋਗ ਹੀ ਹੈਗੀ, ਉਹ ਤਾਂ ਹੁਣ ਹਸਪਤਾਲ ਦੇ ਵਿੱਚ ਪਈ ਆ, ਹੈ ਨਾ। ਫਿਰ ਵੀ ਉਹ ਫਿਰ ਜਦੋਂ ਸਾਰੀ ਗੱਲ ਹਕੀਕਤ ਬਿਆਨ ਕਰਦਾ, ਹੈ ਨਾ, ਉਹ ਫਿਰ ਉਹਦਾ ਪਾਪਾ ਉਹਨੂੰ ਹੋਸਪਿਟਲ 'ਚ ਮਿਲਣ ਆਉਂਦਾ ਗਾ ਸਰੂ ਦਾ, ਪਰ ਉਦੋਂ ਤੱਕ ਸਮਾਂ ਬਹੁਤ ਜਾ ਚੁੱਕਿਆ ਹੁੰਦਾ। ਜਿਹੜੀ ਉਹਦੇ ਨੱਕ 'ਚੋਂ ਮਤਲਬ ਕਿ ਲਹੂ ਵਗੈਰਾ ਆਉਂਦਾ ਹੁੰਦਾ ਗਾ, ਉਹ ਨੋਰਮਲ ਨਹੀਂ ਹੁੰਦਾ ਗਾ, ਉਹ ਕੋਈ ਪ੍ਰੋਬਲਮ ਹੁੰਦੀ ਆ ਉਹਨੂੰ। ਅਤੇ ਐਂਡ 'ਤੇ ਜਾ ਕੇ ਸਰੂ ਦਾ ਇਸ ਜਹਾਨ ਦੇ ਵਿੱਚੋਂ ਰੁਖਸਤ ਹੋ ਜਾਂਦਾ ਕੰਮ, ਅਤੇ ਇਹ ਜਿਹੜੀ ਸਟੋਰੀ ਆ ਹੈਪੀ ਐਂਡਿੰਗ ਦੀ ਥਾਂ 'ਤੇ ਸੈਡ ਐਂਡਿੰਗ ਹੋ ਜਾਂਦੀ ਆ। ਅਤੇ ਆਖਰ ਦੇ ਵਿੱਚ ਉਹ ਆਪਦੇ ਪਾਪਾ ਨੂੰ ਉਹਨਾਂ ਦਾ ਹੀ ਕਿਹਾ ਇੱਕ ਡਾਇਲੋਗ ਬੋਲਦੀ ਹੁੰਦੀ ਆ, ਜਿਹੜੀ ਸਰੂ ਕਹਿੰਦੀ ਹੁੰਦੀ ਆ, ਅਤੇ ਉਹ ਮੇਰੇ ਬਹੁਤ ਪਸੰਦ ਆ ਵੀ ਮਨ ਕਾ ਹੋ ਤੋ ਅੱਛਾ ਔਰ ਮਨ ਕਾ ਨਾ ਵੀ ਹੋ ਤੋ ਵੀ ਅੱਛਾ, ਹੈ ਨਾ। ਜ਼ਿੰਦਗੀ ਦੀ ਬਹੁਤ ਵੱਡੀ ਸੱਚਾਈ ਆ ਵੀ ਜੇ ਤੁਹਾਡੇ ਮਨ ਦਾ ਹੋ ਗਿਆ ਤਾਂ ਵੀ ਠੀਕ ਆ, ਜੇ ਨਹੀਂ ਹੋਇਆ ਤਾਂ ਉਸ ਤੋਂ ਵੀ ਬਹੁਤ ਵਧੀਆ। ਪੋਜ਼ੀਟਿਵਿਟੀ ਰੱਖੋ, ਹੈ ਨਾ, ਜ਼ਿੰਦਗੀ ਦੇ ਵਿੱਚ। ਤਾਂ ਇੱਦਾਂ ਕਰਦੇ ਕਰਦੇ ਸਰੂ ਜਹਾਨ ਤੋਂ ਰੁਖਸਤ ਹੋ ਜਾਂਦੀ ਆ ਅਤੇ ਫਿਲਮ ਸਨਮ ਤੇਰੀ ਕਸਮ।